ਸਰਕਾਰ ਨੇ ਇੱਥੋਂ ਜਿਹੜੇ ਜ਼ਮਾਨਤ ਜ਼ਬਤ ਹੋਈ ਲੋਕਾਂ ਦੀ, ਜਿਨ੍ਹਾਂ ਨੂੰ ਕੋਈ ਮਤਲਬ ਕੋਈ ਮੈਂ ਕਹਿੰਦਾ ਕਿ ਅਕਲ ਨਹੀਂ ਗੀ, ਕੋਈ ਬੋਲਣ ਦੀ ਤਮੀਜ਼ ਨਹੀਂ ਗੀ। ਜਿਹੜਾ ਬੰਦਾ ਇੱਥੋਂ ਦੋ ਵਾਰ ਜਿਹਦੀ ਜ਼ਮਾਨਤ ਜ਼ਬਤ ਹੋਈ, ਉਹਦਾ ਤਾਂ ਇੰਨਾ ਕੁ ਬਦਲਾਖੋਰੀ ਤੇ ਉਤਰਿਆ ਹੋਇਆ ਸੀ, ਬਦਕਲਾਮੀ ਤੇ ਸੀ, ਉਹਨੇ ਆਪਣਾ ਜਿਹੜਾ ਸੀ ਜ਼ਿਹਨ ਖਰਾਬ ਕਰ ਲਿਆ, ਉਹ ਤਾਂ ਬਿਮਾਰ ਪੈ ਗਿਆ। ਉਹਦੇ ਮੁੰਡੇ ਨੂੰ ਹੁਣ ਇਸ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਹਲਕਾਇਆ ਹੋਇਆ ਇੰਚਾਰਜ ਬਣਾਇਆ। ਤੁਸੀਂ ਜੇ ਵੋਟਾਂ ਲੈਣੀਆਂ ਵਾ ਤੇ ਕਿਸੇ ਕਾਰਜ ਨਾਲ, ਕਿਸੇ ਕੰਮ ਨਾਲ, ਕਿਸੇ ਪ੍ਰੇਰਨਾ ਨਾਲ ਵੋਟਾਂ ਮਿਲਦੀਆਂ, ਲੇਕਿਨ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਪੁਲਿਸ ਸਾਡੇ ਅਧੀਨ ਕਰਤੀ। ਪਤਾ ਨਹੀਂ ਕਿੰਨੀ ਕੁ ਉਹਨੂੰ ਦਿੱਲੀਓਂ, ਚੰਡੀਗੜ੍ਹੋਂ ਉਹਨੂੰ ਇਹ ਆਜ਼ਾਦੀ ਦੇ ਦਿੱਤੀ ਹੈ ਕਿ ਚੱਕ ਲੋ, ਢਾਹ ਲੋ, ਜੋ ਬਾਕੀ ਪੰਜਾਬ ਦੇ ਵਿੱਚ ਹੋ ਰਿਹਾ ਸਾਡੇ ਹਲਕੇ ਭੁਲੱਥ ਵਿੱਚ। ਤਾਂ ਲੇਟੈਸਟ ਇਹ FIR ਜਿਹੜੀ ਮੈਂ ਕੋਟ ਕਰਨਾ ਚਾਹੁੰਦਾ, ਇਹ FIR ਬਾਬਾ ਹਰਜੀਤ ਗਿਰੀ ਹੋਣਾਂ ਦੇ ਖਿਲਾਫ ਕੀਤੀ। ਕੀ ਕੀਤੀ, ਇਹਦਾ ਬਹੁਤ ਸਾਰੀ ਡਿਟੇਲਸ ਆ, ਮੈਂ ਤੁਹਾਨੂੰ ਦਿਖਾ ਸਕਦਾ, ਹਾਈਲਾਈਟਡ ਏਰੀਆ ਸਾਰਾ ਕੀਤਾ ਹੋਇਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ, ਪਰਚਾ ਦਰਜ ਕੀਤਾ ਹੁਣ 295 ਏ, ਮਤਲਬ ਕਿਸੇ ਦੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦੀ ਧਾਰਾ ਹੁੰਦੀ ਸੀ ਪਹਿਲਾਂ, ਹੁਣ BNS ਦੇ ਸੈਕਸ਼ਨ ਨੇ 298 ਤੇ 272, ਜਿਹੜਾ ਨਵਾਂ ਲਾਅ ਬਣ ਗਿਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ ਕਿ ਜੀ ਇਹਨਾਂ ਨੇ ਜਿਹੜੇ ਇੱਥੇ ਪਿੰਡ ਵਾਸੀ ਨੇ, ਜਾਂ ਪਿੰਡ ਤਾਂ ਸਾਰਾ ਇੱਥੇ ਬੈਠਾ, ਪੰਚਾਇਤ ਮੈਂਬਰ ਸਾਰੇ ਇੱਥੇ ਬੈਠੇ, ਕਿ ਇਹਨਾਂ ਨੇ ਇਸ ਡੇਰੇ ਦੇ ਅੰਦਰ ਪਸ਼ੂਆਂ ਨੂੰ ਰੱਖਿਆ ਹੋਇਆ ਵਾ, ਗਾਈਆਂ ਰੱਖੀਆਂ ਹੋਈਆਂ ਨੇ ਔਰ ਉਹਨਾਂ ਦਾ ਮਲ ਮੂਤਰ ਜਿਹੜਾ ਹੈਗਾ ਉਹਦੀ ਬਦਬੂ ਆਉਂਦੀ ਆ ਸਾਰੇ ਪਿੰਡ ਵਿੱਚ। ਤੁਸੀਂ ਹੁਣ ਦੇਖ ਸਕਦੇ ਹੋ ਕਾਫੀ ਸਾਫ਼ ਕੈਂਪਸ ਆ, ਪਿੱਛੇ ਮੰਦਿਰ ਹੈਗਾ, ਇੱਕ ਵਾਰ ਪਿੱਛੇ ਨੂੰ ਘੁਮਾਇਓ ਜੀ ਇੱਧਰ। ਉਹ ਜਿਹੜੀ ਦੀਵਾਰ ਤੁਹਾਨੂੰ ਦਿਸ ਰਹੀ ਬੜੀ ਅੱਛੀ ਸਾਫ਼ ਸੁਥਰੀ ਦੀਵਾਰ, ਇਹਦੇ ਪਰਲੇ ਪਾਸੇ ਅਗਰ ਮੈਂ ਤੁਹਾਨੂੰ ਦਿਖਾਵਾਂ ਤਾਂ ਇਹਦੇ ਪਰਲੇ ਪਾਸੇ ਡੇਅਰੀ ਆ। ਅਗਰ ਥੋੜਾ ਉੱਚਾ ਕਰਕੇ ਦਿਖਾਓਗੇ, ਪਿੱਛੇ ਟਰਾਲੀ ਖੜੀ ਆ, ਡੇਅਰੀ ਇਹਦੇ ਪਿਛਲੇ ਪਾਸੇ ਆ। ਆਹ ਸਾਰਾ ਇੱਕ ਅਲੱਗ ਵਿਹੜਾ, ਇਹਦੀ ਅਲੱਗ ਐਂਟਰੀ ਹੈ। ਔਰ ਇੱਥੇ ਜਿਹੜਾ ਮੰਦਿਰ ਹੈ ਉਹਦੇ 'ਚ ਉਸ ਡੇਅਰੀ ਦਾ ਕੋਈ ਦਖਲ ਅੰਦਾਜ਼ੀ ਨਹੀਂ ਗੀ। ਉਸ ਡੇਅਰੀ ਦੀ ਜਿੱਥੇ ਪਸ਼ੂ ਬੰਨੇ ਨੇ ਉਹਨਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ, ਪਰ ਇਲਜ਼ਾਮ ਲਾਤਾ ਕਿ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਈ, ਇਸ ਲਈ ਅਸੀਂ 295 ਦੀ ਧਾਰਾ ਲਾ ਕੇ ਤੇ ਬਾਬਾ ਹਰਜੀਤ ਗਿਰੀ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਜੀ। ਥਾਣੇ ਚਲੇ ਜਾਂਦੇ ਨੇ, ਉਹਨੂੰ ਕਹਿੰਦੇ ਕਿ ਗੱਲ ਇਹ ਆ ਕਿ ਬਾਬਾ ਜੀ ਜਾਂ ਤਾਂ ਜਿਹੜਾ ਬੌਕਰ ਪਾਰਟੀ ਦਾ ਇੱਥੇ ਇੰਚਾਰਜ ਆ ਉਹਦੇ ਪੈਰ ਫੜ ਲਓ, ਉਹਦੇ ਥੱਲੇ ਲੱਗ ਜਾਓ, ਨਹੀਂ ਤਾਂ ਚੁੱਪ ਕਰਕੇ ਜਿਹੜਾ ਜੇਲ੍ਹ ਦੀ ਤਿਆਰੀ ਕਰ ਲਓ। ਬਾਬਾ ਜੀ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ ਔਰ ਇੱਥੇ ਵਰਣਨਯੋਗ ਹੈ ਕਿ ਇਸੇ ਤਰ੍ਹਾਂ ਬੀਬੀ ਜਗੀਰ ਕੌਰ ਨੇ ਅੱਜ ਤੋਂ 7, 8, 10 ਸਾਲ ਪਹਿਲਾਂ ਜਦੋਂ ਉਹਨਾਂ ਦੀ ਸਰਕਾਰ ਸੀ, ਦੋ ਮੁਕੱਦਮੇ ਇਹਨਾਂ ਤੇ ਦਰਜ ਕੀਤੇ ਸੀ ਜੀ। ਉਦੋਂ ਵੀ ਇਸੇ ਤਰ੍ਹਾਂ ਹੀ ਬਿਲਕੁਲ ਬੇਗੁਨਾਹ ਕਰਕੇ ਇਹਨਾਂ ਨੂੰ ਜੇਲ੍ਹ 'ਚ ਧੱਕਤਾ ਕਿ ਕਿਸੇ ਤਰੀਕੇ ਨਾਲ ਪ੍ਰੈਸ਼ਰ ਪਵਾ ਕੇ ਆਪਣੇ ਨਾਲ ਲਾ ਲਾਂਗੇ। ਲੇਕਿਨ ਬਾਬਾ ਜੀ ਦਾ ਉਦੋਂ ਵੀ ਇਰਾਦਾ ਬਹੁਤ ਅਟਲ ਸੀਗਾ। ਔਰ ਇਹਨਾਂ ਨੇ ਜਿੱਦਣ ਪੁਲਿਸ ਨੇ ਪੁੱਛਿਆ ਕਿ ਕੀ ਕਰਨਾ ਤੁਸੀਂ, ਉਹਨਾਂ ਨਾਲ ਕੋਈ ਤਾਲਮੇਲ ਕਰ ਸਕਦੇ, ਕਹਿੰਦੇ ਜੀ ਹਵਾਲਾਤ ਦਾ ਦਰਵਾਜ਼ਾ ਖੋਲ੍ਹ ਦਿਓ ਤੇ ਮੈਨੂੰ ਅੰਦਰ ਦੇ ਦਿਓ, ਮੈਂ ਜਿੱਥੇ ਟਿਕਿਆ ਵਾਂ, ਜਿਨ੍ਹਾਂ ਦੇ ਨਾਲ ਲੱਗਿਆ, ਮੈਂ ਉੱਥੋਂ ਪਿੱਛੇ ਨਹੀਂ ਹਟ ਸਕਦਾ। ਲੇਕਿਨ ਬਦਲਾਖੋਰੀ ਇੰਨੀ ਕਿ ਤੁਸੀਂ ਇੱਕ ਧਾਰਮਿਕ ਵਿਅਕਤੀ ਜਿਹਨੇ ਸਾਰੀ ਜ਼ਿੰਦਗੀ ਭਗਵੇਂ ਕੱਪੜੇ ਪਾਏ ਆ, ਜਿਨ੍ਹਾਂ ਦਾ ਆਪਣਾ ਕੋਈ ਪਰਿਵਾਰ ਨਹੀਂਗਾ, ਆ ਸਾਰਾ ਪਰਿਵਾਰ ਇਹਨਾਂ ਦਾ ਪਿੰਡ ਦਾ ਔਰ ਇਲਾਕੇ ਦਾ ਪਰਿਵਾਰ। ਔਰ ਸਾਡੇ ਇੱਥੇ ਮਕਸੂਦਪੁਰ 'ਚ ਇੱਕ ਬਹੁਤ ਮਾਣਯੋਗ ਸਤਿਕਾਰਯੋਗ ਬਾਬਾ ਸੰਤ ਬਾਬਾ ਰੋਸ਼ਨ ਸਿੰਘ ਜੀ ਹੁਣੇ ਹੀ ਅਕਾਲ ਚਲਾਣਾ ਕਰਕੇ ਗਏ ਨੇ। ਉਹਨਾਂ ਦਾ ਬਹੁਤ ਵੱਡਾ ਡੇਰਾ ਆਪਣਾ ਝੰਗੀ ਬਾਬਿਆਂ ਦਾ ਪੁਰਾਣਾ ਡੇਰੇ, ਕੀ ਕਹਿੰਦੇ ਨੇ, ਡੇਰਾ ਬਾਬਾ ਕਰਮ ਸਿੰਘ ਜੀ ਦਾ, ਹੋਤੀ ਮਰਦਾਨ, ਉੱਥੇ ਮੇਲਾ ਲੱਗਦਾ ਬਹੁਤ ਵੱਡਾ ਸਾਲਾਨਾ। ਇਹ ਉਹਦੇ ਵੀ ਉਹਨਾਂ ਦੇ ਵੀ ਭਗਤ ਨੇ, ਉੱਥੇ ਹੀ ਰਹਿੰਦੇ ਤਕਰੀਬਨ ਸਮਝ ਲਓ। ਅੱਛਾ, ਇਹਨਾਂ ਨੂੰ ਨਹੀਂ ਬਖਸ਼ਿਆ, ਜੇਲ੍ਹ ਸੁੱਟ ਕੇ ਅੰਦਰ ਜਾ ਕੇ ਕਈ ਦਿਨ ਇਹਨਾਂ ਦੀ ਜੇਲ੍ਹ ਤੋਂ ਕੱਲ ਰਾਤ ਇਹਨਾਂ ਦੀ ਜ਼ਮਾਨਤ ਹੋਈ। ਮੈਂ ਇਹਨਾਂ ਦਾ ਮਨੋਂ ਸਤਿਕਾਰ ਪਿਆਰ ਕਰਦਾ ਇਹਨਾਂ ਨਾਲ, ਔਰ ਇਹ ਮੇਰੇ ਨਾਲ ਪਿਆਰ ਕਰਦੇ, ਗੱਲ ਵੋਟ ਵਾਟ ਦੀ ਨਹੀਂ ਗੀ। ਲੇਕਿਨ ਮੈਂ ਪੁਲਿਸ ਨੂੰ ਔਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਤੁਸੀਂ ਪਰਚੇ ਦਰਜ ਕਰਕੇ ਚੰਗੇ ਬੰਦਿਆਂ ਨੂੰ, ਸਾਬਕ ਸਰਪੰਚ ਨੂੰ ਜੇਲ੍ਹ ਵਿੱਚ ਸੁੱਟ ਕੇ ਕੀ ਤੁਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਵੋਟਾਂ ਇਸ ਤਰ੍ਹਾਂ ਨਾਲ ਲੈ ਸਕਦੇ ਹੋ? ਔਰ ਕੱਲਾ ਇਹ ਪਰਚਾ ਨਹੀਂ ਹੋਇਆ ਮੇਰੇ ਹਲਕੇ 'ਚ, ਪਿਛਲੇ 15 ਦਿਨ 'ਚ 6 ਮੁਕੱਦਮੇ ਹੋਏ ਨੇ ਜੀ। ਇੱਕ ਸਾਡਾ ਮੌਕੇ ਦਾ ਮੀਤ ਪ੍ਰਧਾਨ ਨਗਰ ਪੰਚਾਇਤ ਦਾ ਇਲੈਕਟਿਡ ਡਾਕਟਰ ਸੰਦੀਪ ਪਸਰੀਚਾ, ਉਹਨੂੰ ਐਦਾਂ ਹੱਥਕੜੀਆਂ ਲਾ ਕੇ ਉਹਦੀ ਦੁਕਾਨ ਤੋਂ ਬਾਜ਼ਾਰ ਵਿੱਚੋਂ ਤੋਰ ਕੇ ਲਿਆਂਦਾ ਗਿਆ, ਸਿਰਫ ਧਮਕਾਉਣ ਤੇ ਡਰਾਉਣ ਦੇ ਨਜ਼ਰੀਏ ਦੇ ਨਾਲ। ਤੇ ਜਦੋਂ ਉਹਨੂੰ ਉੱਥੇ ਥਾਣੇ ਨਡਾਲੇ ਚੌਂਕੀ 'ਚ ਬਿਠਾਇਆ, ਸਾਰਾ ਨਗਰ ਇਕੱਠਾ ਹੋ ਗਿਆ। ਜਦੋਂ ਉਹਨਾਂ ਨੇ ਧਰਨਾ ਦਿੱਤਾ, ਪੁਲਿਸ ਨੇ ਡਰਦਿਆਂ ਨੂੰ ਉਹਨੂੰ ਛੱਡਣਾ ਪਿਆ, ਕਿਉਂਕਿ ਬੇਗੁਨਾਹ ਸੀਗਾ। ਆਖੇ ਜੀ 326 ਦੇ ਵਿੱਚ ਇਹਨਾਂ ਨੇ ਲੜਾਈ ਕੀਤੀ, ਸੱਟਾਂ ਮਾਰੀਆਂ। ਨਾ 326 ਕੋਈ ਲੜਾਈ ਹੋਈ, ਨਾ ਡਾਕਟਰ ਸੰਦੀਪ ਪਸਰੀਚਾ, ਜਿਹਨੂੰ ਛੋਟਾ ਨਾਮ ਸੋਨੂ ਕਹਿ ਦਿੰਦੇ ਨੇ, ਨਾ ਉਹ ਕਿਸੇ ਲੜਾਈ ਵਿੱਚ ਹਾਜ਼ਰ ਸੀਗਾ। ਲੋਕਾਂ ਦੇ ਪ੍ਰੈਸ਼ਰ ਨੇ ਉੱਥੋਂ ਮੌਕੇ ਤੋਂ ਛਡਾਇਆ। ਇੱਥੇ ਲਾਗੇ ਇੱਕ ਇਬਰਾਹਿਮਵਾਲ ਪਿੰਡ ਆ, ਸਾਡਾ ਇੱਕ ਸਾਥੀ ਜੋਗਾ ਸਿੰਘ ਬਾਜਵਾ, ਉਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਾਲ ਕੰਮ ਕਰਦਾ ਵਾ। ਉਹਨੇ ਆਪਣੇ ਭਤੀਜੇ ਦੇ ਵਿਆਹ 'ਚ ਸ਼ਾਇਦ 2014 'ਚ, 2000 ਮਤਲਬ 10-12 ਸਾਲ ਪਹਿਲਾਂ, ਜਿੱਦਾਂ ਵਿਆਹਾਂ ਦੇ ਵਿੱਚ ਲੋਕੀ ਫਾਇਰ ਨਹੀਂ ਕਰਦੇ, ਉਹਦੀ ਕੋਈ ਪੁਰਾਣੀ ਵੀਡੀਓ ਦਿਖਾ ਕੇ, ਫੋਟੋਆਂ, ਤੇ ਉਹਦੇ ਤੇ ਪਰਚਾ ਦਰਜ ਕਰਤਾ ਨਾਨ ਬੇਲੇਬਲ ਸੈਕਸ਼ਨਸ ਲਾ ਕੇ। ਆ ਲਾਗੇ ਮੇਰੇ ਪਿੰਡ ਖੱਬੇ ਹੱਥ ਪਧਾਸ ਪਿੰਡ ਆ, ਕਾਫੀ ਵੱਡਾ ਪਿੰਡ ਆ ਸਾਡੇ ਸਤਿਕਾਰਯੋਗ ਲੁਬਾਣਾ ਭਾਈਚਾਰੇ ਦਾ। ਇਹ ਵੀ ਪਿੰਡ ਲੁਬਾਣਾ ਭਾਈਚਾਰੇ ਦਾ ਬਹੁਤ ਵੱਡਾ, ਸਾਰੇ NRIs ਵਿਦੇਸ਼ਾਂ 'ਚ ਬੱਚੇ ਰਹਿੰਦੇ ਨੇ, ਸਾਰੇ ਬੜੇ ਹੋਣਹਾਰ ਨੇ। ਪਧਾਸ ਪਿੰਡ ਵਿੱਚ ਅਖੇ ਤੁਸੀਂ ਦਰਖਤ ਚੋਰੀ ਕਰ ਲਏ। ਦਰਖਤ ਚੋਰੀ ਕੀਤੇ ਜਾ ਸਕਦੇ ਮੇਰੇ? ਥੈਫਟ ਦਾ ਪਰਚਾ 379 ਲਾ ਕੇ ਚਾਰ ਮੈਂਬਰ ਪੰਚਾਇਤਾਂ ਦੇ ਉੱਤੇ ਉੱਥੇ ਪਰਚਾ ਦਰਜ ਕਰਤਾ। ਇੱਕ ਸਾਡਾ ਪਿੰਡ ਢਿਲਵਾਂ ਦੇ ਲਾਗੇ ਚੱਕੋ ਕੀ ਹੈ, ਉੱਥੇ ਜੋਬਨਪ੍ਰੀਤ ਸਾਡਾ ਬਹੁਤ ਇੱਕ ਮੇਰਾ ਬਹੁਤ ਸਪੋਰਟਰ ਆ, ਪੁਰਾਣਾ ਖਾਨਦਾਨੀ ਬੰਦੇ ਨੇ। ਉਹਨੇ ਵੀ ਕੋਈ 12-13 ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਕੋਈ ਫਾਇਰ ਕਰਦਿਆਂ ਦੀ ਵੀਡੀਓ ਸ਼ੇਅਰ ਕੀਤੀ ਸੀਗੀ, ਬਸ ਇਸੇ ਗੱਲ ਦੇ ਉੱਤੇ ਉਹਦੇ ਤੇ ਮੁਕੱਦਮਾ ਦਰਜ ਕਰਤਾ। ਸ਼ਾਇਦ ਇੱਕ ਅੱਧਾ ਮੁਕੱਦਮਾ ਮੈਂ ਹੋਰ ਭੁੱਲ ਰਿਹਾ, ਕਿਹੜਾ ਰਹਿ ਗਿਆ ਹੈਗਾ? ਕੁਲਦੀਪ ਸਿੰਘ ਪੰਡੋਰੀ ਨੰਬਰਦਾਰ, ਅਖੇ ਜੀ ਤੁਹਾਡੇ ਕੋਲ ਵਕਫ ਬੋਰਡ ਦੀ ਜਗ੍ਹਾ ਤੁਸੀਂ ਗਲਤ ਨਜਾਇਜ਼ ਕਬਜ਼ਾ ਕੀਤਾ, ਪਤਾ ਨਹੀਂ ਕਿੰਨੇ ਸਾਲਾਂ ਦੀ ਉਹਨੇ ਬਕਾਇਦਾ ਪਟਾ ਕਰਾਇਆ ਹੋਇਆ ਵਾ। ਔਰ ਜਿਹੜਾ ਬੰਦਿਆਂ ਨੇ ਪਰਚੇ ਦਰਜ ਕਰਾਏ, ਇਹਨਾਂ ਨੇ ਆਪ, ਮੈਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਕਿ 1993 ਦੇ ਵਿੱਚ 1,56,000 ਰੁਪਏ ਦੀ ਵਕਫ ਬੋਰਡ ਦੀ ਜ਼ਮੀਨ ਆ ਜਿਹੜਾ ਜ਼ਮਾਨਤ ਜ਼ਬਤ, ਮੈਂ ਕਿਹਾ ਇਹਦੇ ਪਿਓ ਨੇ ਇੱਥੇ ਸਾਡੇ ਹਲਕੇ ਦੇ ਵਿੱਚ ਵੇਚੀ ਆ, ਉਹ ਕੋਈ ਗੁਨਾਹ ਨਹੀਂ ਦਿਸਦਾ। ਅੱਛਾ, ਫਾਇਰਿੰਗ ਦੇ ਇਨਸੀਡੈਂਟ ਥੋੜੇ ਦਿਨ ਪਹਿਲਾਂ ਤੁਸੀਂ ਦੇਖੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ, ਸਾਰੇ ਇੱਕ ਪੰਜਾਬ ਦਾ ਕੋਈ ਆਮ ਆਦਮੀ ਪਾਰਟੀ ਦਾ MLA ਕਿਹੜਾ ਸੀ ਜਿਹੜਾ ਗੋਲੀ ਚਲਾਉਂਦਾ ਮੁੰਡਾ ਨਜ਼ਰ ਆਇਆ, ਗਿੱਲ ਹਲਕੇ ਦਾ ਐਮਐਲਏ, ਉਹਦਾ ਮੁੰਡਾ ਸ਼ਰੇਆਮ ਗੋਲੀਆਂ ਚਲਾ ਰਿਹਾ, ਉਹਦੇ ਤੇ ਕੋਈ ਐਕਸ਼ਨ ਨਹੀਂ ਹੋਵੇਗਾ। ਜਿਹੜੀਆਂ ਗਲਤੀਆਂ ਇਹਨਾਂ ਦੇ ਪਾਰਟੀ ਦੇ ਬੰਦੇ ਕਰਦੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਵੇਗਾ, ਲੇਕਿਨ ਬਾਬੇ ਨੂੰ ਜ਼ਰੂਰ ਜੇਲ੍ਹ ਭੇਜਣਾ ਵਾ। ਕਿਸੇ ਤਰੀਕੇ ਨਾਲ ਬਾਬੇ ਨੂੰ ਅਸੀਂ ਲੱਤ ਦੇ ਥੱਲਿਓਂ ਦੀ ਕੱਢਣਾ ਵਾ। ਓਏ, ਪੰਜਾਬ ਦੇ ਇਹ ਬਹਾਦਰ ਲੋਕ ਨੇ, ਇਹ ਪਰਚਿਆਂ ਤੋਂ, ਧਮਕੀਆਂ ਤੋਂ, ਜੇਲ੍ਹਾਂ ਤੋਂ, ਮੁਕੱਦਮਿਆਂ ਤੋਂ ਡਰਨ ਵਾਲੇ ਨਹੀਂ ਗੇ। ਇਸ ਲਈ ਮੇਰਾ ਫਰਜ਼ ਸੀਗਾ, ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਘਰ ਪਹੁੰਚਿਆ, ਇਹਨਾਂ ਦੇ ਇਸ ਸਤਿਕਾਰਯੋਗ ਡੇਰੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਇਕੱਠੀ ਹੋਈ ਹੈ ਇੱਕ ਮਿੰਟ ਦੇ ਸੱਦੇ ਦੇ ਉੱਤੇ, ਔਰ ਸਾਰੇ ਪ੍ਰੋਮਿਨੈਂਟ ਨੇ, ਸਾਰੇ ਇਲੈਕਟਿਡ ਬੰਦੇ ਨੇ, ਸਾਰੇ ਇਸ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਆ। ਇਹਨਾਂ ਨੇ ਬਹੁਤ ਬੁਰਾ ਮਨਾਇਆ ਕਿ ਬਾਬੇ ਹਰਜੀਤ ਗਿਰੀ ਨੂੰ ਜੇਲ੍ਹ ਵਿੱਚ ਨਹੀਂ ਇੱਦਾਂ ਭੇਜਣਾ ਚਾਹੀਦਾ ਸੀਗਾ। ਸਿਰਫ ਇੱਕ ਮਨ ਘੜਤ ਝੂਠਾ ਮੁਕੱਦਮਾ ਕਿ ਜੀ ਇਹਨੇ ਧਾਰਮਿਕ ਜਜ਼ਬਾਤਾਂ ਦੀ ਜਿਹੜੀ ਆ ਉਹ ਉਹਨਾਂ ਦੀ ਠੇਸ ਪਹੁੰਚਾਈ ਆ। ਧਾਰਮਿਕ ਜਜ਼ਬਾਤਾਂ ਦੀ ਠੇਸ ਤਾਂ ਗੁਰੂ ਦਰਬਾਰ ਸਾਹਿਬ ਦੀਆਂ ਫੋਟੋਆਂ ਕਿੰਨੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਬਣਾ ਕੇ ਉਹ ਠੇਸ ਨਹੀਂ ਸੀਗੀ? ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ? ਜਿਨ੍ਹਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਫੋਟੋਆਂ ਬਣਾ ਕੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਕੀਤਾ? ਜਿਹੜੇ ਸਾਡੇ ਬੇਅਦਬੀ ਦੇ ਮਾਮਲੇ 2015 ਤੋਂ ਲਟਕ ਰਹੇ ਨੇ, ਉਹੀ ਅਫਸਰ ਲੱਗੇ ਹੋਏ ਨੇ, ਉਹੀ ਸਾਰਾ ਅਮਲਾ ਵਾ, ਕੀ ਬੇਅਦਬੀਆਂ ਦੇ ਵਿੱਚ ਲੋਕਾਂ ਨੂੰ ਕੋਈ ਇਨਸਾਫ ਮਿਲਿਆ? ਉਹ ਸੀ ਧਾਰਮਿਕ ਜਜ਼ਬਾਤਾਂ ਨੂੰ ਸਹੀ ਮਾਇਨਿਆਂ ਵਿੱਚ ਠੇਸ ਪਹੁੰਚਾਉਣ ਦੀ ਗੱਲ। ਤੇ ਜਦੋਂ ਕੋਈ ਹੋਰ ਵੀਡੀਓ ਤੁਹਾਡੀ ਪਾ ਦੇਵੇ, ਉਹਨੂੰ ਆਪੇ ਹੀ ਇੰਟੈਲੀਜੈਂਸ AI ਦਾ ਕੰਮ ਕਰਾਰ ਕਰਕੇ, ਪਰਚੇ ਦਰਜ ਕਰਕੇ, ਜਨਾਨੀਆਂ ਤੱਕ ਪਹੁੰਚ ਕੇ, ਬੰਦੇ ਸਾਰੇ ਜੇਲ੍ਹਾਂ 'ਚ ਡੱਕ ਕੇ, ਔਰ ਉਹਨਾਂ ਤੇ ਬੜੀ ਛੇਤੀ ਕਾਰਵਾਈ, ਲੇਕਿਨ ਦਰਬਾਰ ਸਾਹਿਬ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਤਸਵੀਰਾਂ ਤੇ ਵੀਡੀਓਜ਼ ਬਣਾਉਣ ਵਾਲਿਆਂ ਦੇ ਖਿਲਾਫ ਤਾਂ ਅੱਜ ਤਾਈਂ ਕੋਈ ਕਾਰਵਾਈ ਨਹੀਂ ਹੋਈ। ਸੋ ਇਸ ਲਈ ਮੈਂ ਤਾਂ, ਅਗਰ ਕੋਈ ਸੁਣਨ ਵਾਲਾ ਹੈ ਇੱਥੇ ਬੈਠਾ, ਲੱਗਦਾ ਨਹੀਂ ਮੈਨੂੰ ਕੋਈ ਸੁਣਨ ਵਾਲਾ ਹੈਗਾ, ਮਤ ਕਰੋ ਇਦਾਂ ਦੀ ਬਦਲਾਖੋਰੀ, ਬੰਦ ਕਰ ਦਿਓ। ਔਰ ਪੁਲਿਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਦਾਂ ਮਤ ਕਰੋ। ਇਹ ਸਾਰੇ ਪਤਵੰਤੇ ਸੱਜਣ ਨੇ, ਇਹ ਕੋਈ ਕ੍ਰਿਮੀਨਲਸ ਨਹੀਂਗੇ। ਬਾਬਾ ਹਰਜੀਤ ਗਿਰੀ ਕੋਈ ਕ੍ਰਿਮੀਨਲ ਨਹੀਂਗਾ। ਔਰ ਤੁਸੀਂ ਜੇ ਕੋਈ ਗਲਤ ਪਰਚੇ ਦਰਜ ਕਰੋਗੇ, ਇਹ ਵੀ ਗੱਲ ਯਾਦ ਰੱਖਣਾ ਕਿ ਸਮਾਂ ਬੜਾ ਬਲਵਾਨ ਹੁੰਦਾ, ਸਮਾਂ ਬਦਲਣਾ ਵਾ। ਔਰ ਜਿੱਦਣ ਇਹ ਸਮਾਂ ਬਦਲਿਆ, ਮੇਰੇ ਕੋਲ ਮੁਕੰਮਲ ਲਿਸਟ ਹੈ ਮੇਰੀ ਕਨਸਟੀਟੂਐਂਸੀ ਦੀ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ, ਧੱਕਾ ਹੋ ਰਿਹਾ ਵਾ, ਉਹ ਸਾਰੀ ਲਿਸਟ ਦੇ ਹਿਸਾਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਪ੍ਰਣ ਹੈ, ਮੈਂ ਪਹਿਲਾਂ ਵੀ ਕਿਹਾ ਹੋਇਆ ਬੜੀ ਵਾਰੀ ਕਿ ਜਿਹੜੇ ਲੋਕ ਆਪੇ ਤੋਂ ਬਾਹਰ ਹੋ ਕੇ ਬਦਕਲਾਮੀ ਕਰਦੇ ਨੇ, ਬਦਜ਼ੁਬਾਨੀ ਕਰਦੇ ਨੇ, ਉਹਨਾਂ ਦਾ ਡੇਟਾ ਸਾਰਾ ਮੇਰੇ ਕੋਲ ਹੈ, ਸਾਰੀ ਲਿਸਟ ਮੇਰੇ ਕੋਲ ਹੈ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਗੱਲ ਦਾ ਹਿਸਾਬ ਦੇਣਾ ਪਵੇਗਾ। ਇਸ ਲਈ ਮੇਰੀ ਪੁਲਿਸ ਨੂੰ ਖਾਸ ਤੌਰ ਤੇ ਪੁਰਜ਼ੋਰ ਬੇਨਤੀ ਆ ਕਿ ਇੰਨਾ ਜ਼ੁਲਮ ਮਤ ਢਾਓ ਯਾਰ, ਇੰਨੇ ਝੂਠੇ ਪਰਚੇ ਮਤ ਕਰੋ ਜਿਹਦੇ ਨਾਲ ਤੁਹਾਡੀ ਛਵੀ ਜਿਹੜੀ ਆ ਉਹ ਬਿਲਕੁਲ ਤਹਿਸ ਨਹਿਸ ਤੇ ਖਰਾਬ ਹੋ ਜਾਏ। ਪੰਜਾਬ ਦੇ ਵਿੱਚ ਬਾਥਰੂਮਾਂ ਦੇ ਨੀਂਹ ਪੱਥਰ ਰੱਖ ਲਏ ਤੁਸੀਂ ਦੇਖ ਲਏ, ਕਦੀ ਟਰਾਂਸਫਾਰਮਰਾਂ ਦੇ ਨੀਂਹ ਪੱਥਰ ਰੱਖੇ ਦੇਖ ਲਏ। ਆ ਇੱਕ ਨਵੀਂ ਗੱਲ ਚਲਾਈ ਹੋਈ, ਜਿਹੜੀਆਂ ਪੰਜਾਬ 'ਚ 13,000 ਪਿੰਡ ਆ, ਲਿੰਕ ਰੋਡਸ ਨੇ। ਲਿੰਕ ਰੋਡਸ, ਸਰਦਾਰ ਲਛਮਣ ਸਿੰਘ ਗਿੱਲ ਸਾਡੇ ਚੀਫ ਮਿਨਿਸਟਰ ਬਣੇ ਸੀਗੇ ਕੋਈ ਸਾਲ ਕੁ ਵਾਸਤੇ, ਉਸ ਵਕਤ ਸਾਰੇ ਪੰਜਾਬ ਦੀਆਂ ਲਿੰਕ ਰੋਡਸ ਉਹਨਾਂ ਨੇ ਪਿੰਡਾਂ ਤੱਕ ਸੜਕਾਂ ਜੋੜੀਆਂ। ਭਾਵ ਕਿ 60-70 ਸਾਲ ਪੁਰਾਣੀਆਂ ਜਿਹੜੀਆਂ ਲਿੰਕ ਰੋਡਸ ਬਣੀਆਂ, ਅੱਜ ਉਹਨਾਂ ਦੀ ਜਦੋਂ ਸਮੇਂ ਸਿਰ ਰਿਪੇਅਰ ਆਉਂਦੀ, ਹਰ ਸੜਕ ਦਾ ਤਕਰੀਬਨ 6ਵੇਂ ਸਾਲ ਵਾਰੀ ਆ ਜਾਂਦੀ ਹੈ।
ਹੁਣ ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾਏ ਹੋਏ ਇੰਚਾਰਜ ਜਾਂ ਜਿਹੜੇ MLA ਕਹਿ ਲਓ, ਉਹ ਜਾ ਕੇ ਲਿੰਕ ਰੋਡਸ ਦੀ ਰਿਪੇਅਰ ਦੇ ਨੀਂਹ ਪੱਥਰ ਰੱਖ ਰਹੇ ਨੇ ਯਾਰ। ਇਹ ਕਿੱਥੋਂ ਦਾ ਬਦਲਾਵ ਹੈ? ਇਹ ਕਿੱਥੋਂ ਦੀ ਰਾਜਨੀਤੀ ਹੈ? ਅਖੇ ਜੀ ਕੁਛ ਨਹੀਂ ਇਹਨਾਂ ਨੇ ਕੀਤਾ 17 ਸਾਲਾਂ 'ਚ, ਜੋ ਅਸੀਂ ਕਰਕੇ ਦਿਖਾਤਾ। ਇੱਕ ਸਕ੍ਰਿਪਟ ਭੇਜਦੇ ਦਿੱਲੀਓਂ ਲਿਖ ਕੇ, ਸਾਰੇ MLA ਇੱਕੋ ਗੱਲ ਕਹੀ ਜਾਂਦੇ, ਇਹਨਾਂ ਨੇ ਅਕਾਲੀ ਕਾਂਗਰਸ ਨੇ ਕੁਛ ਨਹੀਂ ਕੀਤਾ 17 ਸਾਲਾਂ 'ਚ, ਜੋ ਅਸੀਂ 3.5 ਸਾਲ 'ਚ ਕਰਤਾ। 3.5 ਸਾਲ, 17 ਸਾਲਾਂ ਵਿੱਚ ਕਿਸੇ ਨੇ ਟਰਾਂਸਫਾਰਮਰ ਦੇ ਨੀਂਹ ਪੱਥਰ ਨਹੀਂ ਸੀ ਰੱਖੇ, 17 ਸਾਲਾਂ 'ਚ ਕਿਸੇ ਨੇ ਬਾਥਰੂਮਾਂ ਦੇ ਨੀਂਹ ਪੱਥਰ ਨਹੀਂ ਰੱਖੇ, 17 ਸਾਲਾਂ 'ਚ ਕਿਸੇ ਨੇ ਲਿੰਕ ਰੋਡ ਦੇ ਨੀਂਹ ਪੱਥਰ ਨਹੀਂ ਸੀ ਰੱਖੇ। ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਇਹ ਕਦੀ ਪੰਜਾਬ ਦੇ ਲੋਕਾਂ ਵਿੱਚ ਨਹੀਂ ਹੋਇਆ ਸੀਗਾ। ਸੋ ਮੇਰੇ
ਕੀ ਹੋਇਆ? 10 ਪਹਿਲੇ 5 ਸਾਲ ਕਾਂਗਰਸ ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੀ ਜ਼ਿੰਦਗੀ ਦੇ 10 ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ। ਫਿਰ ਦੇਖੋ, ਜ਼ਿੰਦਗੀ ਦੇ 10-15 ਸਾਲ ਬਹੁਤ ਹੁੰਦੇ ਆ ਤਬਾਹ ਹੋਣੇ। ਹੁਣ ਤਾਂ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਹੁਣ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਆ। ਅਮਰੀਕਾ ਨੇ ਸਾਰੇ ਕੱਢਣੇ ਵਾਪਸ ਕਰਤੇ ਆ, ਕੈਨੇਡਾ ਨੇ ਬੰਦ ਕਰਤੇ, ਆਸਟ੍ਰੇਲੀਆ ਨੇ ਬੰਦ ਕਰਤੇ ਆ। ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਹੈ? ਆਪਣਾ ਪੰਜਾਬ ਤਗੜਾ ਹੋਏ, ਤੁਸੀਂ ਤਕੜੇ ਹੋ, ਕਿਸਾਨੀ ਤਕੜੇ ਹੋ, ਗਰੀਬ ਦੀ ਪੜ੍ਹਾਈ ਹੋਏ, ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ? ਕਰਦਾ ਕਿਹਨੇ ਰਿਹਾ ਕੀਤਾ? ਸ਼੍ਰੋਮਣੀ ਅਕਾਲੀ ਦਲ ਨੇ। ਸਾਡੇ ਵਾਸਤੇ ਆ ਘਰ ਹੈ, ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਬਜ਼ੁਰਗ ਹੋ, ਮਾਤਾ ਹੋ, ਭੈਣੋ, ਭਰਾ ਹੈ। ਆਹ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਝ ਨਹੀਂ ਹੋ। ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ। ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਹੈ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ। ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ, ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਤੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ 6-600 5-500। ਇਹਨਾਂ ਨੂੰ ਘੇਰੇ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿਹਨਾਂ ਨੂੰ ਫੜ ਕੇ ਅੰਦਰ ਕੀਤਾ, 8-8 10-10 ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਇਹਨੂੰ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ SGPC ਨੇ, ਇਹਨਾਂ ਨੂੰ ਸੰਭਾਲਿਆ ਅਕਾਲੀ ਦਲ ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ।
ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ? ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ? ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ, ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ। ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਨੇ ਕਰ ਲਿਆ, ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਵਰਕਰਾਂ ਨੇ ਪੰਜਾਬ ਜਾ ਕੇ ਆਜ਼ਾਦ ਕਰਾਏ ਗੁਰੂ ਘਰ, ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ। ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਛੋਟੀ ਆਹ ਸਾਰਾ ਕੁਝ 10 ਸਾਲਾਂ ਜਦੋਂ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ। ਐਸਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਆਹ ਵੀ ਤੋੜਤੀ ਉਹਨਾਂ ਨੇ। ਹਰਿਆਣਾ ਅਲੱਗ ਕਰਤਾ, ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜ਼ੋਰ ਲਾਇਆ ਸੀ, ਆ ਨਵਾਂ ਚੁੱਲ੍ਹਾ ਦਲ ਤੇ ਦੂਜੇ ਜਾਲੀ ਬਣੇ ਆ, ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੋਂ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ। ਜੇ ਇੱਥੇ ਵੀ ਕੰਟਰੋਲ ਕਰ ਜਾਣ ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਐਸ ਕਰਕੇ ਬਚਾ ਲਓ ਆਪਣੇ ਆਪ ਨੂੰ। ਖਾਲਸਾ ਜੀ, ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਸਾਹਿਬਜ਼ਾਦੇ ਸ਼ਹੀਦ ਆਪਣੀ ਕੌਮ ਕਰਕੇ, ਆਪਣੇ ਪੰਥ ਕਰਕੇ ਸ਼ਹੀਦੀ ਦੇਤੀ, ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਸ਼ਹੀਦ ਕਰੀ ਜਾਂਦੇ ਹੋ। ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ? ਫੌਜ ਤਕੜੀ ਹੈ। ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ, ਤੁਸੀਂ ਕਹਿੰਦੇ ਅਕਾਲੀ ਦਲ ਕੀ ਹੈ, 2 ਐਮਐਲਏ ਰਹਿ ਗਏ ਇਹਨਾਂ ਦੇ। ਹੁਣ ਜਿਹੜਾ ਆਉਂਦਾ, ਹੁਣ ਤੁਸੀਂ ਅਰਦਾਸ ਰੋਜ਼ ਕਰਦੇ ਹੋ ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਖਾਲਸਿਆਂ ਨੇ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ। ਉਹ ਰੋਜ਼ ਆਉਂਦਾ, ਲੁੱਟਦਾ, ਕਰਦਾ, ਧੱਕੇ ਕਰਦਾ, ਬੁਰਾ ਹਾਲ ਆ, ਥੋੜੀਆਂ ਜ਼ਮੀਨਾਂ ਖੋਹ ਕੇ ਲੈ ਜਾਣੀਆਂ ਨੇ। ਅਕਾਲੀ ਦਲ ਹੈ, ਜਿਹੜੇ ਪੁਰਾਣੇ ਬਜ਼ੁਰਗ ਹੈ, ਯਾਦ ਕਰੋ ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ ਪੰਜਾਬ ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ, ਕੌਣ ਕਿਹਨੇ ਕਿਹਨੇ ਭਰਿਆ? ਬਜ਼ੁਰਗ ਹੱਥ ਖੜੇ ਕਰੇ, ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਮੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆਹ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆਹ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ। ਆ ਜਿੰਨੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਹੈ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨੇ ਸੀ, 1960 ਚ ਅਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ।
ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ ਅਕਾਲੀ ਦਲ ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ 100% ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਹੈ, ਤੁਸੀਂ ਕੀ ਨਿਸ਼ਾਨੀ ਹੈ? ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ, ਬਹੁਤ ਹੋ ਗਿਆ, ਬਚਾ ਲਓ ਪੰਜਾਬ। ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ, ਫਿਰ ਬਚਾਉਣਾ ਬੜਾ ਔਖਾ ਹੋ ਜਾਣਾ। ਧਰਮੀ ਫੌਜੀ ਪਰਿਵਾਰ ਹੈ, ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਹੈ, ਪ੍ਰਿੰਸੀਪਲ ਰੰਧਾਵਾ ਜੀ, ਦੇਖੋ ਇੱਕ ਨੇਕ ਇਨਸਾਨ ਹੈ। ਆ ਉਹ ਪਰਿਵਾਰ ਹੈ ਜਿਹਨੇ ਕੌਮ ਖਾਤਰ ਸਾਰਾ ਕੁਝ ਕੁਰਬਾਨ ਕਰਤਾ। ਇਸ ਕਰਕੇ ਆਪਣਾ ਫਰਜ਼ ਬਣਦਾ ਹੈ, ਆਪਣਾ ਫਰਜ਼ ਸਭ ਤੋਂ ਵੱਡਾ ਬਣਦਾ ਹੈ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਈਏ। ਖੇਤਰੀ ਪਾਰਟੀ ਇਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ। ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ, ਆ ਹੜ੍ਹ ਆਏ ਹੈ, ਕਿਤੇ ਕਾਂਗਰਸੀਆਂ ਨੇ ਜਾ ਕੇ ਬਾਂਹ ਫੜੀ ਕਿ ਝਾੜੂ ਵਾਲੇ ਨੇ ਫੜੀ, ਬੀਜੇਪੀ ਵਾਲੇ ਨੇ ਫੜੀ? ਆਪਣੇ ਤੋਂ ਜ਼ਿਆਦਾ, ਅਕਾਲੀ ਤੋਂ ਜ਼ਿਆਦਾ ਸਾਧਨ ਉਹਨਾਂ ਕੋਲੇ ਹੈ, ਉਹ ਤਾਂ ਅਰਬਾਂਪਤੀ ਹੈ। ਜੇ ਗੱਲ ਕੀਤੀ ਫੜੀ ਤਾਂ ਤੁਹਾਡੀ ਆਪਣੀ ਜਥੇਬੰਦੀ ਨੇ।
ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਹੈ, ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਤੁਹਾਡੇ ਕੋਲੇ ਰੋਜ਼ਗਾਰ ਦੇਣ ਨੂੰ ਸਾਧਨ ਨਹੀਂ ਹੈ, ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਨੌਜਵਾਨ ਹਥਿਆਰ ਜਦੋਂ ਚੱਕ ਲਏਗਾ, ਜਦੋਂ ਉਹਨੂੰ ਸਿੱਧੇ ਪਾਸੇ ਨਾ ਲਾਇਆ, ਤਾਂ ਹੀ ਤਾਂ ਗੈਂਗਸਟਰ 50,000 ਰੁਪਏ ਪਿੱਛੇ ਬੰਦਾ ਮਾਰ ਜਾਂਦੇ ਹੈ। ਪਿਸਤੌਲ ਕੋਈ ਹੋਰ ਦਿੰਦਾ ਹੈ, ਰੈਕੀ ਕੋਈ ਹੋਰ ਹੁੰਦਾ ਹੈ, ਗੋਲੀ ਕੋਈ ਹੋਰ ਚਲਾਉਂਦਾ ਹੈ। ਤਾਂ ਹੀ ਤਾਂ ਪੰਜਾਬ ਦੀ ਪੁਲਿਸ ਤੋਂ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਤੁਸੀਂ ਦੇਖੋ, ਮੂਸੇ ਵਾਲੇ ਕੇਸ 'ਚ ਬੰਦਾ ਢਿੱਲੀ ਪੁਲਿਸ ਫੜਦੀ ਸੀ, ਇਹਨਾਂ ਨੂੰ ਫੜਾਉਂਦੀ ਸੀ, ਫਿਰ ਛੁੱਟ ਜਾਂਦਾ ਸੀ। ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆ ਗਈਆਂ, ਜੇਲ੍ਹਾਂ 'ਚੋਂ ਆ ਰਹੀਆਂ, ਇੰਟਰਵਿਊਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਆ ਉਹਨਾਂ ਦੇ। ਜੇ ਸਰਕਾਰ ਇਹ ਵੀ ਨਹੀਂ ਮੈਨੇਜ ਕਰ ਸਕਦੀ ਤਾਂ ਫਿਰ ਕੀ ਹੋਏਗਾ? ਹੁਣ ਕੀ ਹੋ ਰਿਹਾ ਹੈ? ਤਰਨ ਤਾਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ ਹੈ ਅਕਾਲੀ ਦਲ ਨੇ। ਉਹਦੀ ਘਰ ਵਾਲੀ ਜਾ ਕੇ ਗੈਂਗਸਟਰ ਨਾਲ ਕੰਨ ਨਾਲ ਟੈਲੀਫੋਨ ਲਾ ਦਿੰਦੀ ਹੈ ਬਾਠ ਦੇ ਵੀ ਆਹ ਲੋ ਗੱਲ ਕਰੋ, ਲੇਕਿਨ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ। ਕਿਉਂ ਨਹੀਂ ਉਹਦੀ ਫੈਮਿਲੀ ਤੇ ਪਰਚਾ ਦਿੰਦੇ ਜੋ those who are involved? ਜੇ ਫੈਮਿਲੀ ਇਨੋਸੈਂਟ ਹੈ ਤਾਂ ਫਿਰ ਫੈਮਿਲੀ ਦਾ ਕੋਈ ਕਸੂਰ ਨਹੀਂ। ਜੇ ਫੈਮਿਲੀ ਗੈਂਗਸਟਰ ਦੇ ਪੈਸੇ ਨਾਲ ਘਰ ਚਲਾ ਰਹੀ ਹੈ, ਜੇ ਫੈਮਿਲੀ ਇਨਵੋਲਵਡ ਹੈ, ਤਾਂ ਉਹਨਾਂ ਨੂੰ ਇਨਵੋਲਵਡ ਕਰੋ।
ਇੱਕ ਮਹੀਨੇ ਦਾ ਕੰਮ ਹੈ ਗੈਂਗਸਟਰ ਖਤਮ ਕਰਨਾ, ਇੱਕ ਮਹੀਨੇ ਦਾ, ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਦੁਬਾਰੇ ਪੰਜਾਬ 'ਚ ਰੌਣਕਾਂ ਲੱਗਣ ਲੱਗੀਆਂ। ਅਰਸ਼ੀ ਸਾਹਿਬ ਇਸ ਗੱਲ ਦੇ ਗਵਾਹ ਹੈ, ਮੈਂ ਤਾਂ ਨਿੱਕਾ ਜਿਹਾ ਹੁੰਦਾ ਸੀ, ਇਹਨਾਂ ਨੂੰ ਪੁੱਛ ਲਿਓ। ਇਹਨਾਂ ਨੇ ਅੱਜ ਬੜਾ ਸੋਹਣਾ ਬਿਆਨ ਦਿੱਤਾ ਕਿ ਇਹ ਪੁਲਿਸ ਹੀ ਕ੍ਰਿਮੀਨਲ ਬਣ ਗਈ ਹੈ, ਇਹ ਵਰਦੀ ਵਾਲੇ ਹੀ ਕ੍ਰਿਮੀਨਲ ਹੋ ਗਏ। ਇਹ ਜੋ ਇਹਨਾਂ ਨੇ ਕਿਹਾ ਬਿਲਕੁਲ ਗੱਲ ਢੁਕਦੀ ਹੈ। ਇਹ ਅਮਨ ਔਰ ਸ਼ਾਂਤੀ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਈ ਸੀ। ਇਹ ਬਰਾਤਾਂ ਜਾਣੀਆਂ ਬੰਦ ਹੋ ਗਈਆਂ ਸੀ, ਜਗਰਾਤੇ ਲੱਗਣੇ ਬੰਦ ਹੋ ਗਏ ਸੀ, 5 ਵਜੇ ਤੋਂ ਬਾਅਦ ਸੜਕਾਂ ਤੇ ਬੱਸਾਂ ਨਹੀਂ ਚੱਲਦੀਆਂ ਸੀ। ਉਸੇ ਤਰ੍ਹਾਂ ਦਾ ਇਹ ਉਦੋਂ ਖਤਰਨਾਕ ਮਾਹੌਲ ਹੈ। ਹੁਣ ਤਾਂ ਪਤਾ ਹੀ ਨਹੀਂ ਕੌਣ ਕਿਹਨੂੰ ਮਾਰ ਜੇ, ਕਿਹਦੀ ਡੱਬ 'ਚ ਕੀ ਹੈ। ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਮੈਂ ਇਹਨਾਂ ਨੇ ਕਮੇਟੀ ਬਣਾਈ ਹੈ, ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਪੂਰੀ ਸਮੁੱਚੀ ਕਾਂਗਰਸ, ਪੂਰੇ ਕਾਮਰੇਡ ਭਰਾ ਸਾਰੇ, ਅਸੀਂ ਸਾਰੇ ਦੇ ਸਾਰੇ ਤੇ ਸਾਡੇ ਸਾਰੀ ਕਾਂਗਰਸ ਦੀ ਲੀਡਰਸ਼ਿਪ, ਅਸੀਂ ਇਸ ਘਟਨਾਕ੍ਰਮ ਦੀ ਨਿੰਦਾ ਕਰਦੇ ਹਾਂ, ਪਰਿਵਾਰ ਦੇ ਨਾਲ ਹੈ। ਜਿੱਥੇ ਸਾਨੂੰ ਕਮੇਟੀ ਕਹੇਗੀ ਅਸੀਂ ਕਮੇਟੀ ਦੇ ਨਾਲ ਖੜ ਕੇ ਪੂਰਾ ਪਹਿਰਾ ਦਿਆਂਗੇ। ਅੱਜ ਮਾਨਸਾ ਬੰਦ ਹੋਇਆ, ਜੇ ਪੰਜਾਬ ਬੰਦ ਕਰਾਉਣਾ ਪਿਆ ਤਾਂ ਪੰਜਾਬ ਬੰਦ ਕਰਾਵਾਂਗੇ। ਗੁਨੇਗਾਰਾਂ ਨੂੰ ਜਲਦੀ ਫੜੋ, ਉਹਨਾਂ ਨੂੰ ਪੁੱਛੋ ਕਾਰਨ ਕੀ ਸੀ, ਗੋਲੀ ਕਿਉਂ ਚਲਾਈ ਹੈ, ਤੇ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਡੀਜੀਪੀ ਤੇ ਮਾਨਸਾ ਦਾ ਐਸਐਸਪੀ ਜ਼ਿੰਮੇਵਾਰੀ ਲਗੇ। ਅਗਰ ਪਰਿਵਾਰ ਨੂੰ ਕੁਝ ਹੋ ਗਿਆ ਤਾਂ ਇਹ ਤਿੰਨੇ ਲੋਕ ਇਸ ਗੱਲ ਦੇ ਜ਼ਿੰਮੇਦਾਰ ਹੋਣਗੇ। ਸੋ ਅੱਜ ਮੈਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚਿਆ ਸੀ, ਮੈਨੂੰ ਖਬਰ ਮਿਲੀ ਸੀ।
ਵੜਿੰਗ ਸਾਹਿਬ, ਤੁਸੀਂ ਗੱਲ ਕੀਤੀ ਹੈ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਦੀ। ਮੂਸੇਵਾਲਾ ਦਾ ਪਰਿਵਾਰ ਬੈਠਾ ਗਾ, ਦਰ ਦਰ ਠੋਕਰਾਂ ਖਾ ਕੇ ਟਿਕ ਗਿਆ। ਜਗਮਨ ਸਾਂਬਰੇ ਦੇ ਆਈਡੀਆਂ ਸਾਰਾ 5 ਮਿੰਟ 'ਚ ਬੰਦ ਕਰ ਦਿੱਤੀਆਂ ਜਾਂਦੀਆਂ ਨੇਗੀਆਂ, ਤਾਂ ਇਹਨਾਂ ਦੀਆਂ ਜਿਹੜੀਆਂ ਵੀਡੀਓ ਸੀ ਗੈਂਗਸਟਰਾਂ ਦੀਆਂ, ਹਾਲੇ ਤੱਕ ਨਹੀਂ ਉਹ ਲਾਈਆਂ ਗਈਆਂ। ਪਰਿਵਾਰ ਲਗਾਤਾਰ ਬਾਹਰ।
ਤੁਹਾਨੂੰ ਪਤਾ ਇੱਕ ਨਵੀਂ ਗੱਲ ਹੋ ਗਈ, ਤੁਸੀਂ ਵੀਡੀਓ ਲਾਉਣ ਦੀ ਗੱਲ ਕਰਨੀ। ਗੁਜਰਾਤ ਦੀ ਸਰਕਾਰ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੋਂ ਲਿਆਉਣ ਤੋਂ ਵੀ ਇੱਕ ਕਾਨੂੰਨ ਬਣਾਤਾ ਵੀ ਇਹਨੂੰ ਹੁਣ ਗੁਜਰਾਤ ਦੀ ਜੇਲ੍ਹ ਚੋਂ ਕੋਈ ਲੈ ਕੇ ਨਹੀਂ ਜਾ ਸਕਦਾ। ਪਹਿਲਾਂ ਪ੍ਰੋਡਕਸ਼ਨ ਵਾਰੰਟ ਤੇ ਪੁੱਛ ਦੱਸ ਤੇ ਉਹਨੂੰ ਲਿਆਇਆ ਜਾ ਸਕਦਾ ਸੀ ਬਈ ਬਾਈ ਤੂੰ ਕਿੰਨੇ ਗੁਨਾਹ ਕੀਤੇ ਆ, ਮਰਡਰ ਕੀਤੇ ਆ, ਤੇਰੇ 'ਚ ਤੇਰਾ ਕੀ ਆ। ਹੁਣ ਲਿਆ ਨਹੀਂ ਸਕਦੇ, ਕਾਨੂੰਨ ਬਣਾਤਾ। ਸੋ ਕਿਤੇ ਨਾ ਕਿਤੇ ਬਹੁਤ ਵੱਡੀ ਇਹਨਾਂ ਵਿੱਚ ਹੇਰਾ ਫੇਰੀ ਹੈ। ਅਸੀਂ ਤਾਂ ਉਦੋਂ ਹੀ ਕਹਿੰਦੇ ਸੀ ਕਿ ਏਜੰਸੀਆਂ ਦਾ ਰੋਲ ਕੀ ਹੈ, ਕੀ ਕਰ ਰਹੀਆਂ, ਕਿਉਂ ਹੋ ਰਿਹਾ ਹੈ। ਇੱਥੋਂ ਬੰਦਾ ਭੱਜ ਜਾਂਦਾ, ਦਿੱਲੀ ਪੁਲਿਸ ਫੜ ਲੈਂਦੀ ਹੈ, ਕੋਈ ਵੱਡਾ ਕਾਰਨ ਹੈ। ਤੇ ਅੱਜ ਵੀ ਜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਚੱਲ ਰਹੇ ਹੈ, ਅੱਜ ਵੀ ਜੇਲ੍ਹਾਂ ਚੋਂ ਵਾਰਤਾਲਾਪ ਕਰ ਰਹੀ ਹੈ, ਇਹਦੇ ਪਿੱਛੇ ਕਾਰਨ ਹੈ।